ਉਹ ਇੱਕੋ ਪਿੰਡ ਪਲੇ ਖੇਡੇ ਵਿੱਚ ਸਾਥੀ ਦੇ, ਇੱਕ ਨੂੰ ਕਕਰ ਦੂਜਾ ਸੁੱਚਾ ਦੱਸਦੇ। ਯਾਰ ਹੋ ਕੇ ਪਿੱਠੇ ਕਈ ਤੇ ਕਹਾਉਂਦੇ ਯਾਰ ਨੇ, ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ। ਹੋ ਮਾਰਦੇ ਨੇ ਡੰਡ ਤੇ ਖਰਾਕਾਂ ਕਾਦੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਜਾਂਦੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਜਾਂਦੀਆਂ। ਹੋ ਤਾਕਤ ਛੁਪਾਣਾ ਵਿੱਚ ਸੰਸਾਰ ਦੇ, ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ, ਗੋਲੀ ਮਾਰੋ ਇਹੋ ਜੇ ਬਣਾਉਟੀ ਯਾਰ ਦੇ। ਉਹ ਹੁਸਨ ਜਵਾਨੀ ਕੱਚੇ ਦੁੱਧ ਵਾਲੇ ਦੀ, ਚਾਹੁੰਦੇ ਨੇ ਹਕੂਮਤ ਆ ਡੰਡੇ ਵਾਲੇ ਦੀ। ਹੁਸਨ ਜਵਾਨੀ ਕੱਚੇ ਦੁੱਧ ਵਾਲੇ ਦੀ, ਚਾਹੁੰਦੇ ਨੇ ਹਕੂਮਤ ਆ ਡੰਡੇ ਵਾਲੇ ਦੀ। ਘੋੜਾ ਤਲਵਾਰੀਆਂ ਤੇ ਮਾਰੀ ਅੱਖ ਦਾ, ਘੋੜਾ ਤਲਵਾਰੀਆਂ ਤੇ ਮਾਰੀ ਅੱਖ ਦਾ, ਜਿਹਦੇ ਹੱਥ ਵਾਰ ਦਾ। ਹੋ ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਉਹ ਪਿੱਛਾ ਗੁੰਡੀ ਨਾਰ ਦਾ। ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਉਹ ਪਿੱਛਾ ਗੁੰਡੀ ਨਾਰ ਦਾ। ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਉਹ ਪਿੱਛਾ ਗੁੰਡੀ ਨਾਰ ਦਾ। ਚਿੱਕੜ ਪੁਲਿਸ ਜਾਂ ਪਿਓ ਦੀ ਕੁੱਟਣੀ, ਪਾਸਾ ਵੱਟੇ ਰੱਬ ਜਾਂ ਮਸ਼ੂਕ ਰੁੱਸਣੀ ਓਏ। ਚਿੱਕੜ ਪੁਲਿਸ ਜਾਂ ਪਿਓ ਦੀ ਕੁੱਟਣੀ, ਪਾਸਾ ਵੱਟੇ ਰੱਬ ਜਾਂ ਮਸ਼ੂਕ ਰੁੱਸਣੀ। ਤਕੜੇ ਖੁਦਾ ਦੇ ਅੱਗੇ ਜ਼ੋਰ ਨਾ ਚੱਲੇ, ਤਕੜੇ ਖੁਦਾ ਦੇ ਅੱਗੇ ਜ਼ੋਰ ਨਾ ਚੱਲੇ, ਦਿਲ ਕਿੱਦਾਂ ਸਾਰਦਾ। ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਉਹ ਪਿੱਛਾ ਗੁੰਡੀ ਨਾਰ ਦਾ। ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਪਿੱਛਾ ਗੁੰਡੀ ਨਾਰ ਦਾ। ਮਾੜਾ ਏ ਬਣਾਉਟੀ ਯਾਰੀ ਇਸ ਜੱਗ ਤੇ, ਪਿੱਛਾ ਗੁੰਡੀ ਨਾਰ ਦਾ।
ਕਿਆ ਬਾਤ ਹੈ ਜੀ। ਦੋਸਤੋ, ਇਹ ਸੀ ਇਕਬਾਲ ਖਾਨ ਜੀ ਤੇ ਇਕਬਾਲ ਖਾਨ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ ਅ, ਜੋ ਤੁਸੀਂ ਸਾਨੂੰ ਸਮਾਂ ਦਿੱਤਾ ਅੱਜ ਸਾਡੇ ਚੈਨਲ ਦੇ ਉੱਤੇ, ਸਾਡੇ ਸਰੋਤਿਆਂ ਦਾ ਪਿਆਰ ਤੇ ਅ, ਸਤਿਕਾਰ ਕੀਤਾ, ਮਾਣ ਵਧਾਇਆ ਸਾਡੇ ਚੈਨਲ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਠੀਕ ਆ ਦੋਸਤੋ, ਅ, ਇਸ ਵੀਡੀਓ ਦੇ ਵਿੱਚ ਇੰਨੇ ਹੀ। ਹਾਂਜੀ, ਅ, ਇੱਕ ਕਨੈਕਟ ਨੰਬਰ, ਹਾਂ, ਕੰਟੈਕਟ ਨੰਬਰ, ਇਕਬਾਲ ਖਾਨ ਜੀ, ਤੁਹਾਡਾ ਕੰਟੈਕਟ ਨੰਬਰ ਜ਼ਰੂਰ ਦਿਓ ਹਨਾ, ਸਰੋਤਿਆਂ ਨੇ ਜਿਹਨਾਂ ਨੇ ਕੋਈ ਗੱਲਬਾਤ ਕਰਨੀ ਹੋਵੇ ਤੁਹਾਡੇ ਨਾਲ ਕੋਈ ਕਿਸੇ ਤਰ੍ਹਾਂ ਦੀ ਵੀ, ਉਹ ਕੰਟੈਕਟ ਨੰਬਰ ਤੁਸੀਂ ਇੱਕ ਵਾਰੀ ਬੋਲ ਦਿਓ।
ਆਪਣਾ ਪਿੰਡ ਝਨੀਰ ਹੈ ਜੀ, ਜ਼ਿਲ੍ਹਾ ਮਾਨਸਾ, ਨਾਂ ਹੈ ਆਪਣਾ ਇਕਬਾਲ ਖਾਨ ਜੀ। ਮੇਰਾ ਮੋਬਾਈਲ ਨੰਬਰ ਹੈ ਉਨਾਨਵੇਂ ਛੇ ਸੌ ਇਕਿਆਸੀ ਛਿਆਲੀ ਪੰਜ ਸੌ ਚੌਂਤੀ, ਉਨਾਨਵੇਂ ਛੇ ਸੌ ਇਕਿਆਸੀ ਛਿਆਲੀ ਪੰਜ ਸੌ ਚੌਂਤੀ, ਇਹ ਆਪਣਾ ਮੋਬਾਈਲ ਨੰਬਰ ਹੈ ਜੀ। ਜਦੋਂ ਵੀ ਮਰਜ਼ੀ ਕੋਈ ਗੱਲਬਾਤ, ਕੋਈ ਸਲਾਹ ਦੇਣੀ ਹੋਵੇ ਤਾਂ ਕੋਈ ਵੀ ਭਰਾ ਜ਼ਰੂਰ ਸੰਪਰਕ ਕਰ ਸਕਦਾ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।